ਗੱਲ ਜੀ, ਮੈਂ ਡਾਕਟਰ ਹਰਿੰਦਰ ਸਿੰਘ ਦਿਓਲ and working as a intensivist in Deol Multi Speciality Hospital, Gurdaspur. ਜੋ ਇਹ ਵਾਇਰਸ ਹੈ HMPV, ਇਹ ਕੋਈ ਨਵਾਂ ਵਾਇਰਸ ਨਹੀਂ ਹੈਗਾ। ਇਹ ਆਲਰੇਡੀ ਪਹਿਲਾਂ ਦਾ ਹੀ ਵਾਇਰਸ ਹੈ, ਜੋ ਕਿ ਇੱਕ ਸਿੰਪਲ ਗਲਾ ਖਰਾਬ, ਖਾਂਸੀ, ਜ਼ੁਕਾਮ ਕਰਦਾ ਹੈ। ਔਰ ਅਗਰ ਕਿਸੇ ਨੂੰ ਕੋਈ ਖਾਂਸੀ ਅਗਰ ਹੁੰਦੀ ਹੈ, ਅਗਰ ਉਹ ਉਸ ਚੀਜ਼ ਦਾ ਇਲਾਜ ਨਹੀਂ ਕਰਾਉਂਦਾ ਜਾਂ ਗਲਾ ਖਰਾਬ ਹੈ ਜਾਂ ਜ਼ੁਕਾਮ, ਉਹਦਾ ਇਲਾਜ ਨਹੀਂ ਕਰਵਾਉਂਦਾ, ਕਿਸੇ ਸਪੈਸ਼ਲਿਸਟ ਦੀ ਸਲਾਹ ਨਹੀਂ ਲੈਂਦਾ, ਤਾਂ ਉਹਦੇ ਨਾਲ ਕਈ ਵਾਰੀ ਇਹਦੇ ਸਿੰਪਟਮ ਜਿਹੜੇ ਹੁੰਦੇ ਨੇ ਉਹ ਵਰਸ ਹੋ ਸਕਦੇ ਆ, ਜਿਹਦੇ ਕਰਕੇ ਛਾਤੀ ਦੇ ਵਿੱਚ ਨਿਮੋਨੀਆ ਹੋ ਸਕਦਾ, ਨਿਮੋਨੀਆ ਕਰਕੇ ਰੈਸਪੀਰੇਟਰੀ ਡਿਸਟ੍ਰੈਸ ਹੋ ਸਕਦਾ। ਡਿਸਟ੍ਰੈਸ ਕਰਕੇ ਜਿਹੜੇ ਨੇ ਫਿਰ ਸਾਨੂੰ ਉਸ ਚੀਜ਼ ਦੀ ਯਾਦ ਆਉਣ ਲੱਗ ਜਾਂਦੀ ਹੈ ਕਿ ਜੋ ਕਿ 2020 ਦੇ ਵਿੱਚ ਕਰੋਨਾ 'ਚ ਹੋਇਆ ਸੀਗਾ, ਕਿ ਉਦੋਂ ਵੀ ਨਿਮੋਨੀਆ ਹੀ ਜਿਹੜਾ ਮੇਨ ਸੀਗਾ, ਜਿਹਦੇ ਕਰਕੇ ਜ਼ਿਆਦਾ ਡੈਥ ਹੁੰਦੀ ਸੀ, ਰੈਸਪੀਰੇਟਰੀ ਦੀ ਪ੍ਰੋਬਲਮਸ ਆਉਂਦੀਆਂ ਸੀਗੀਆਂ। ਔਰ ਇਹ ਵਾਇਰਸ ਜਿਹੜਾ ਕੋਈ ਨਵਾਂ ਵਾਇਰਸ ਨਹੀਂਗਾ, ਇਸ ਕਰਕੇ ਕੋਈ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਹੈਗੀ। ਇਹਤਿਆਤ ਰੱਖੋ ਆਪਣਾ, ਜਿਹੜਾ ਆ ਆਪਣੇ ਹੱਥਾਂ ਨੂੰ ਸੈਨੀਟਾਈਜ਼ ਕਰਕੇ ਰੱਖੋ। ਭੀੜ ਵਾਲੇ ਇਲਾਕੇ 'ਚ ਜਾਂਦੇ ਹੋ ਤਾਂ ਮਾਸਕ ਪਾ ਕੇ ਰੱਖੋ, ਜਿਵੇਂ ਆਪਾਂ ਨੂੰ ਸਾਰਿਆਂ ਨੂੰ ਆਦਤ ਹੈ ਹੀ ਹੈ ਕਿ ਆਪਾਂ ਮਾਸਕ ਪਾਇਆ ਸੀਗਾ ਤਾਂ ਬਚਾਅ ਹੋ ਗਿਆ ਸੀਗਾ। ਸੋ ਇਦਾਂ ਹੀ ਆ ਕਿ ਅਗਰ ਤੁਸੀਂ ਭੀੜ ਵਾਲੀ ਜਗ੍ਹਾ ਤੇ ਜਾ ਰਹੇ ਹੋ ਜਾਂ ਵੱਡੇ ਕਿਤੇ ਸ਼ਹਿਰ ਦਾ ਰੁਖ ਕਰ ਰਹੇ ਹੋ ਤਾਂ ਮਾਸਕ ਪਾ ਕੇ ਰੱਖੋ, ਹੱਥਾਂ ਨੂੰ ਸੈਨੀਟਾਈਜ਼ ਕਰਕੇ ਰੱਖੋ, ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ। ਪ੍ਰਸ਼ਾਸਨ ਵੱਲੋਂ ਹਾਲੇ ਤਾਂ ਕੋਈ ਵੀ ਇਸ ਚੀਜ਼ ਦਾ ਅਲਰਟ ਨਹੀਂ ਹੈ ਪੰਜਾਬ ਦੇ ਵਿੱਚ ਕਿ ਇਹ ਕੋਈ ਵਾਇਰਸ ਫੈਲ ਰਿਹਾ ਹੈ ਪੰਜਾਬ ਦੇ ਵਿੱਚ। ਅਸੀਂ ਪ੍ਰਸ਼ਾਸਨ ਦੇ ਨਾਲ ਆ, ਜਿਵੇਂ ਉਹ ਸਾਨੂੰ ਹਦਾਇਤ ਕਰਨਗੇ। ਸਾਡੇ ਕੋਲੇ ਆਲਰੇਡੀ ਜਿਹੜੇ ਨੇ ICU ਜਿਹੜੇ ਨੇ ਇਕਵਿਪਡ ਨੇ, ਡਾਕਟਰ ਸਾਰੇ ਅਵੇਲੇਬਲ ਨੇ, ਛਾਤੀ ਦੇ ਡਾਕਟਰ ਅਵੇਲੇਬਲ ਨੇ, ਹਾਰਟ ਦੇ ਡਾਕਟਰ ਅਵੇਲੇਬਲ ਨੇ ਔਰ ਉਸ ਤੋਂ ਇਲਾਵਾ ਜਿਹੜੀਆਂ ਇਕਵਿਪਮੈਂਟ ਚਾਹੀਦੇ ਨੇ, ਕੋਈ ਵੈਂਟੀਲੇਟਰ ਚਾਹੀਦਾ, ਉਹ ਸਾਰੀ ਚੀਜ਼ਾਂ ਸਾਡੇ ਕੋਲ ਦਿਓਲ ਮਲਟੀ ਸਪੈਸ਼ਲਿਟੀ ਵਿੱਚ ਅਵੇਲੇਬਲ ਨੇ। ਅਸੀਂ ਇਹਨੂੰ ਨਜਿੱਠਣ ਲਈ ਤਿਆਰ ਹਾਂ।